ਲਗਾਤਾਰ ਪੰਜਾਬ ਵਿੱਚ ਮਾਹੌਲ ਇਸ ਕਦਰ ਖਰਾਬ ਹੋ ਗਿਆ ਹੈ ਕਿ ਮਾਮੂਲੀ ਜਿਹੀ ਗੱਲ ਤਕਰਾਰ ਦਾ ਰੂਪ ਧਾਰਨ ਕਰ ਲੈਂਦੀ ਹੈ। ਕਪੂਰਥਲਾ ਦੇ ਪਿੰਡ ਫੱਤੂ ਢਿੰਗਾ ਵਿੱਚ ਵੀ ਮੌਜੂਦਾ ਸਰਪੰਚ ਤੇ ਵਿਰੋਧੀ ਧਿਰ ਵਿਚਕਾਰ ਜੰਮ ਕੇ ਲੜਾਈ ਹੋਈ ਤੇ ਦੋਹਾਂ ਪੱਖਾਂ ਨੇ ਆਪਣੇ ਆਪ ਨੂੰ ਸਹੀ ਦੱਸਿਆ, ਜਦਕਿ ਮਾਮਲਾ ਪੁਲਿਸ ਤੱਕ ਪਹੁੰਚ ਗਿਆ। ਦਰਅਸਲ ਮਾਮੂਲੀ ਗੱਲ ਤੋਂ ਇਹ ਤਕਰਾਰ ਸ਼ੁਰੂ ਹੋਈ। ਇਹ ਤਕਰਾਰ ਹੁਣ ਪੁਲਿਸ ਥਾਣੇ ਪਹੁੰਚ ਗਈ ਹੈ, ਜਿਸ ਤੋਂ ਬਾਅਦ ਦੋਨੋਂ ਧਿਰਾਂ ਇੱਕ ਦੂਸਰੇ ਤੇ ਇਲਜ਼ਾਮਬਾਜ਼ੀ ਕਰ ਰਹੀਆਂ ਨੇ।
ਸਰਦਾਰ ਮਲੂਕ ਸਿੰਘ, ਮਲੂਕ ਸਿੰਘ ਫੱਤੂ ਢਿੰਗਾ ਤੋਂ, ਜਿਨ੍ਹਾਂ ਨੇ ਇਨਸਾਫ ਦੀ ਮੰਗ ਕੀਤੀ ਕਿ ਪਿੰਡ ਦੇ ਵਿਕਾਸ ਬਾਰੇ ਗੱਲ ਕੀਤੀ ਸੀ, ਪਰ ਪਿੰਡ ਦੇ ਮੌਜੂਦਾ ਸਰਪੰਚ ਤੇ ਉਹਦੇ ਮੁੰਡੇ ਨੇ ਇਹਨਾਂ ਦੇ ਦੱਸਣ ਮੁਤਾਬਕ ਕਿਹਾ ਕਿ ਮੈਨੂੰ ਘੇਰ ਕੇ ਸੱਟਾਂ ਲਾਈਆਂ, ਹਸਪਤਾਲ ਵੀ ਸੱਟਾਂ ਲਾਉਣ ਆਏ ਤੇ ਮੈਂ ਇਨਸਾਫ ਚਾਹੁੰਦਾ ਹਾਂ ਕਿ ਸਾਨੂੰ ਇਨਸਾਫ ਦਵਾਇਆ ਜਾਏ ਪ੍ਰਸ਼ਾਸਨ ਤੋਂ। ਹਾਂਜੀ, ਕੀ ਗੱਲਬਾਤ ਹੋਈ? ਕੀ ਨਾਂ ਤੁਹਾਡਾ, ਕਿਹੜਾ ਪਿੰਡ ਦਾ?
ਸਰ, ਮੇਰਾ ਨਾਮ ਮਲੂਕ ਸਿੰਘ ਹੈ ਜੀ।
ਜੀ ਜੀ।
ਪਿੰਡ ਮੇਰਾ ਫੱਤੂ ਢਿੰਗਾ ਜੀ।
ਜੀ ਜੀ।
ਤੇ ਆਪਾਂ ਨਾ ਜਿੱਦਾਂ ਪਿੰਡ ਦੇ ਵਿੱਚ ਜਦੋਂ ਮਾੜਾ ਕੰਮ ਕਰਦੀ ਪੰਚਾਇਤ ਤੇ ਲੋਕਾਂ ਨੂੰ ਦੱਸਦੇ ਆ, ਭਾਜੀ ਆਹ ਕੰਮ ਮਾੜਾ ਆ ਤੇ ਆਪਾਂ ਸਹੀ ਕਰਨਾ।
ਕਿਹੜਾ ਮਾੜਾ ਕੰਮ? ਕੋਈ ਵਿਕਾਸ ਦਾ ਕਿ ਜਾਂ ਕੋਈ?
ਵਿਕਾਸ ਤੇ ਕਰਦੇ ਨਹੀਂ ਜੀ। ਸਾਡੇ ਪਿੰਡ ਹੁਣ ਤਾਂ ਤੁਸੀਂ ਜੋ ਪਾਣੀ ਖੜਾ ਗੋਡੇ ਗੋਡੇ, ਅਸੀਂ ਉਹਦੀਆਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਉਂਦੇ ਆ ਜੀ, ਦੇਖੋ ਜੀ ਸਾਡੇ ਪਿੰਡ ਦਾ ਇਹ ਹਾਲ ਹੈ ਜੀ।
ਜੀ, ਜੀ।
ਪਰ ਇਹ ਪਾਰਟੀ ਨੂੰ ਚੰਗਾ ਨਹੀਂ ਲੱਗਾ। ਇਹਨਾਂ ਸਵੇਰੇ ਪਹਿਲਾਂ ਮੇਰੇ ਚਾਚੇ ਦੇ ਮੁੰਡੇ ਤੇ ਹਮਲਾ ਕੀਤਾ।
ਜੀ।
ਜਦੋਂ ਹਮਲਾ ਕੀਤਾ ਤੇ ਦੋਵਾਂ ਨੂੰ ਪੁਲਿਸ ਨੇ ਅਰੈਸਟ ਕਰ ਲਈ। ਥਾਣੇ ਸਾਹਮਣੇ ਹਮਲਾ ਹੋਇਆ, ਬਿਲਕੁਲ ਕੈਮਰੇ ਰਿਕਾਰਡਿੰਗ ਦੇ ਵਿੱਚ।
ਜੀ ਜੀ।
ਅਰੈਸਟ ਕਰ ਲਿਆ ਜਦੋਂ ਪੁਲਿਸ ਨੇ ਤਾਂ ਉਹਨਾਂ ਨੂੰ ਅੰਦਰ ਲੈ ਗਿਆ। 15 ਮਿੰਟਾਂ ਬਾਅਦ ਇਹਦੇ ਮੁੰਡੇ ਨੂੰ, ਲਖਬੀਰ ਸਿੰਘ ਦੇ ਸਰਪੰਚ ਦੇ ਮੁੰਡੇ ਨੂੰ ਛੱਡਤਾ ਜੀ। ਉਹ ਫਿਰ ਸ਼ਹਿਰ ਗਿਆ, ਕਪੂਰਥਲੇ ਨੇ ਬੰਦੇ ਸੱਦੇ, 15, 20, 50 ਮੁੰਡੇ ਸੱਦ ਕੇ ਉਹ ਥਾਣੇ 'ਚ ਵੀ ਆਏ ਆ।
ਜੀ।
ਥਾਣੇ ਦੇ ਕੈਮਰੇ 'ਚ ਫੱਤੂ ਢਿੰਗੇ ਦਾ ਰਿਕਾਰਡ ਆ ਜੀ। ਤੇ
ਤੁਹਾਨੂੰ ਕਿੰਨੇ ਸੱਟਾਂ ਲਾਈਆਂ ਤੁਹਾਨੂੰ?
ਮੈਨੂੰ ਸੱਟਾਂ ਲਾਈਆਂ। ਫਿਰ ਜਦੋਂ ਮੈਂ ਆਪਣੇ ਘਰ ਚਲਾ ਗਿਆ ਥਾਣੇ 'ਚੋਂ, ਫਿਰ ਮੈਂ ਲੰਬੜਦਾਰ ਨੂੰ ਨਾਲ ਲੈ ਕੇ ਆਇਆ, ਭਾਜੀ ਮੈਂ ਕਿਹਾ ਮੈਨੂੰ ਮਿਲਣ ਨਹੀਂ ਦਿੰਦੇ, ਆਪਾਂ ਬੰਦੇ ਪਤਾ ਕਰੀਏ ਜੋ ਅਰੈਸਟ ਹੋਇਆ। ਜੋ ਲੰਬੜਦਾਰ ਨੂੰ ਬਹਾ ਕੇ ਮੈਂ ਆਪਣੇ ਘਰੋਂ ਬਾਹਰ ਨਿਕਲਿਆ, ਹਜੇ ਥੋੜਾ ਦੂਰ ਗਿਆ ਵਾਂ, ਉਸ ਤੇ 40 50 ਜਣੇ 30 ਇਹਨਾਂ ਕਰਕੇ ਮੇਰੇ ਤੇ ਹਮਲਾ ਕੀਤਾ। ਨਾਲ ਉਹਦੇ ਹੀ ਲਖਬੀਰ ਸਿੰਘ ਸਰਪੰਚ, ਉਹਦਾ ਮੁੰਡਾ ਗੁਰਦੀਪ ਸਿੰਘ ਦੀਪਾ ਤੇ 15, 20, 40, 50 ਮੁੰਡੇ ਇਕੱਠੇ, 40 50 ਗੱਡੀ ਹਾਰਨ ਮਾਰੇ, ਰਿਕਾਰਡਿੰਗ ਹੈਗੀ ਵਿੱਚ।
ਜੀ।
ਇਹਨਾਂ ਦਾਤਰ ਮਾਰੇ ਮੇਰੇ ਤੇ ਜੀ, ਮਾਰ ਕੇ ਦਾਤਰ ਤੇ ਇਹ ਨਿਕਲ ਗਿਆ ਉੱਥੋਂ ਜੀ। ਹੁਣ ਜਦੋਂ ਮੈਂ ਕਪੂਰਥਲੇ ਆਪਣੇ ਆਇਆ ਐਮਰਜੈਂਸੀ 'ਚ ਜੀ, ਜਦੋਂ ਐਮਰਜੈਂਸੀ 'ਚ ਆਇਆ ਮੈਂ ਤੇ ਇੱਥੇ ਵੀ ਉਹ ਆ ਗਏ ਨੇ। ਫਿਰ ਇੱਥੇ ਵੀ ਘੱਟੋ ਘੱਟ 15 ਜਣੇ ਫੇਰ ਆ ਗਏ ਜੀ।
ਇੱਥੇ ਕਿੰਨੇ ਬੰਦੇ ਸੀ? ਜੀ, ਨਾਲ ਆਪਣਾ ਸਰਪੰਚ ਦਾ ਮੁੰਡਾ?
ਮੁੰਡਾ ਆਇਆ ਜੀ ਉਹਦਾ। ਫਿਰ ਕੰਟਰੋਲ ਰੂਮ ਦੇ ਡਾਕਟਰ ਸਾਹਿਬ ਨੇ ਫੋਨ ਕੀਤਾ ਕਿ ਭਾਜੀ ਇੱਥੇ ਆਹ ਕੰਮ ਹੋ ਚੱਲਿਆ ਜੇ, ਤੇ ਉਹ ਫਿਰ ਜਦੋਂ ਪੁਲਿਸ ਆਈ ਇੱਥੇ, ਪੁਲਿਸ ਉਹਨਾਂ ਨੂੰ ਤਿੰਨ ਜਣੇ ਅਰੈਸਟ ਕਰਕੇ ਲੈ ਗਈ, ਬਾਕੀ ਭੱਜ ਗਿਆ ਜੀ। ਠੀਕ ਹੈ ਜੀ, ਆਹ ਗੱਲ ਹੈ ਜੀ, ਗਰੀਬਾਂ ਨੂੰ ਇਹ ਤੰਗ ਕਰਦੇ ਆ ਜੀ, ਬੇੜਾ ਗਰਕ ਕੀਤਾ ਪਿਆ ਜਾਂਦਾ ਜੀ। ਕੋਈ ਰੰਜਿਸ਼ ਨਹੀਂ ਜੀ, ਇਲੈਕਸ਼ਨ ਹੁੰਦੀ ਰਹਿੰਦੀ, ਇਲੈਕਸ਼ਨ ਆਪਾਂ ਲੜੇ ਆ ਜੀ।
ਇਲੈਕਸ਼ਨਾਂ ਤਾਂ ਹੁੰਦੀਆਂ ਰਹਿੰਦੀਆਂ।
ਇਲੈਕਸ਼ਨ ਆਪਾਂ ਲੜੇ ਆ ਜੀ, ਪਰ ਇਹ ਕਹਿੰਦੇ ਜੋ ਅਸੀਂ ਮਾੜਾ ਕੰਮ ਕਰਨਾ ਤੁਸੀਂ ਨੈਟ ਸੋਸ਼ਲ। ਹਾਂਜੀ, ਮੇਰੇ ਚਾਚਾ ਜੀ ਲੜੇ ਸੀ।
ਕੀ ਨਾਂ ਤੁਹਾਡੇ ਚਾਚਾ ਜੀ ਦਾ?
ਇਹ ਬਲਵਿੰਦਰ ਸਿੰਘ ਜੀ।
ਤੁਹਾਡਾ ਕੀ ਨਾਂ ਹੈ?
ਮਲੂਕ ਸਿੰਘ ਜੀ।
ਮਲੂਕ ਸਿੰਘ, ਤੇ ਤੁਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ?
ਸਰ, ਆਪਾਂ ਆਜ਼ਾਦ ਹੈ ਜੀ।
ਆਪਾਂ ਮੇਨ ਗੱਲ ਹੈਗੀ, ਆਪਾਂ ਕਹਿੰਦੇ ਵਧੀਆ ਕੰਮ ਕਰਨਾ ਪਿੰਡ 'ਚ ਜੀ।
ਜੀ।
ਪਰ ਇਹ ਕਹਿੰਦੇ ਨਹੀਂ ਜੀ, ਸਾਨੂੰ ਅਸੀਂ ਰਾਜ ਕਰਨਾ ਆਪਣਾ, ਠੋਕ ਕੇ ਕਰਨਾ, ਬਦਮਾਸ਼ੀ ਨਾਲ ਕਰਨਾ ਜੀ। ਪਰ ਅਸੀਂ ਜਦੋਂ ਗਰੀਬ ਬੰਦੇ ਵਿਚਾਰੇ ਨੱਪੇ ਜਾਂਦੇ ਆ ਜੀ।
ਇਹ ਕਿਹੜੀ ਪਾਰਟੀ ਨਾਲ ਸੰਬੰਧ?
ਇਹ ਝਾੜੂ ਪਾਰਟੀ ਨਾਲ ਸੰਬੰਧ ਹੈ ਜੀ। ਝਾੜੂ ਪਾਰਟੀ ਦਾ ਮੌਜੂਦਾ ਸਰਪੰਚ ਨੇ ਆਹ ਕਰਤੂਤ ਕੀਤੀ ਹੈ ਜੀ। ਕੀ ਹਾਲ ਦੱਸੋ, ਕੀ ਕਰਾਂਗੇ ਆਪਾਂ?
ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਦੇਖੋ ਜੀ, ਪ੍ਰਸ਼ਾਸਨ ਜੇ ਪਹਿਲਾਂ ਸਿਰੇ ਕਾਰਵਾਈ ਸਹੀ ਕਰਦਾ ਤੇ ਇਹ ਕੰਮ ਟਾਲ ਟਲ ਸਕਦਾ ਜੀ।
ਜੀ।
ਪਰ ਪ੍ਰਸ਼ਾਸਨ ਨੇ ਚਲੋ ਵੇਖੋ ਜੀ, ਹੁਣ ਐਸਐਸਪੀ ਸਾਹਿਬ ਨੂੰ ਦਰਖਾਸਤ ਕਰਦਾ ਮੈਂ ਤੇ ਕੋਈ ਕਾਰਵਾਈ ਕੀਤੀ ਜਾਵੇ। ਠੀਕ ਹੈ ਜੀ, ਵਾਧਾ ਨਾ ਵਧੇ। ਠੀਕ ਹੈ ਜੀ।
ਜੀ।
ਅਸੀਂ ਉਹ ਗੁਹਾਰ ਕਰਦੇ ਹਾਂ ਭਾਈ, ਭਗਵੰਤ ਮਾਨ ਸਰਕਾਰ ਹੈਗੀ ਹੈ, ਜੇ ਸੁਣ ਸਕਦੀ ਹੈ ਕਰਦੇ ਵੀ, ਨਹੀਂ ਤੇ ਝਗੜਾ ਇਹਨਾਂ ਨੇ ਫੇਰ ਕਰਨਾ ਜੀ, ਫੇਰ ਹਮਲੇ ਕਰਨਗੇ ਜੀ। ਹੁਣ ਦੇਖੋ, ਸੋਸ਼ਲ ਮੀਡੀਆ ਤੇ ਵੀਡੀਓ ਪਾਉਣੀ ਆ ਜੇ ਸਾਡੇ ਪਿੰਡ 'ਚ ਨੁਕਸਾਨ ਹੈ, ਝੂਠ ਤੇ ਵੀਡੀਓ ਪੈ ਨਹੀਂ ਸਕਦੀ।
ਜੀ ਜੀ।
ਠੀਕ ਹੈ ਜੀ, ਸੱਚੀ ਵੀਡੀਓ ਪੈ ਸਕਦੀ ਹੈ, ਝੂਠੀ ਵੀਡੀਓ ਨਹੀਂ ਪੈ ਸਕਦੀ।
ਹਾਂਜੀ, ਹਾਂਜੀ।
ਤੁਸੀਂ ਹੁਣ ਮੌਜੂਦਾ ਪਿੰਡ, ਮੇਰੇ ਸਾਰੇ ਪੱਤਰਕਾਰ ਮੇਰੇ ਵੀਰ, ਜਾਓ ਉੱਥੇ ਜਾ ਕੇ ਸਾਡੇ ਪਿੰਡ ਦਾ ਹਾਲ ਵੇਖੋ, ਕੀ ਪਿੰਡ ਦਾ ਹਾਲ।
ਅੱਜ ਫੱਤੂ ਢੀਂਗੇ ਜੋ ਮਾਮਲਾ ਹੋਇਆ, ਕੀ ਨਾਂ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਮਾਮਲਾ?
ਹਾਂਜੀ। ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਪਿੰਡ ਫੱਤੂ ਢੀਂਗਾ ਹੈ ਜੀ।
ਜੀ।
ਹਾਂਜੀ, ਤੇ ਸਰ ਪਿੰਡ 'ਚ ਮਸਲਾ ਕੁਛ ਨਹੀਂ ਹੈਗਾ ਜੀ। ਆਪਾਂ ਪਿੰਡ ਦੇ ਵਿਕਾਸ ਵਾਸਤੇ ਨਾ ਪਿੰਡ 'ਚੋਂ ਨਜਾਇਜ਼ ਪੁਲੀਆਂ ਵਗੈਰਾ ਜੋ ਵੀ ਲੋਕਾਂ ਬਾਹਰ ਕੀਤਾ ਆ, ਉਹ ਢਵਾ ਰਹੇ ਸੀਗੇ। ਤੇ ਇਹ ਦੂਸਰੇ ਮਤਲਬ ਇਹ ਆਪਣੇ ਆ ਸੰਤ ਸਿੰਘ ਜਿਹੜੇ ਆਪਣੇ ਐਂਟੀ ਇਲੈਕਸ਼ਨ ਉਹਨਾਂ ਲੜੀ ਸੀਗੀ, ਉਹਨਾਂ ਦੇ ਵੀ ਇੱਕ ਪੁਲੀ ਸੀਗੀ ਸਾਰੇ ਨਜਾਇਜ਼ ਕਬਜ਼ਾ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਠੀਕ ਹੈ ਜੀ, ਉਹ ਢਾਈ ਸੀ। ਇਹਨਾਂ ਨੇ ਫਿਰ ਮੈਨੂੰ ਕਾਲ ਵੀ ਕੀਤੀ ਕਿ ਅਸੀਂ ਪੁਲੀ ਦੁਬਾਰਾ ਬਣਾਉਣ ਲੱਗੇ, ਜੇ ਜ਼ਰੂਰਤ ਆ ਤੇ ਪੰਚਾਇਤ ਆ ਜਾਵੇ, ਆ ਕੇ ਪੁਲੀਆਂ ਢਾਹ ਲਵੇ, ਇਦਾਂ ਕਰ ਲਏ, ਉਦਾਂ ਕਰ ਲਓ। ਫਿਰ ਕਾਫੀ ਨੈਟ ਤੇ ਵੀ ਸਾਡੀਆਂ ਵੀਡੀਓ ਕਾਫੀ ਪੰਚਾਇਤ ਦੇ ਬਰਖਲਾਫ ਆ ਰਹੇ ਆ, ਮੇਰੇ ਕੋਲ ਸਾਰੇ ਪ੍ਰੂਫ ਹੈਗੇ ਆ ਜੀ। ਕਹਿੰਦੇ ਜੀ ਪੰਚਾਇਤ ਖਾਲੀ ਹੱਥ ਨਾ ਆਵੇ, ਇਹ ਪ੍ਰਸ਼ਾਦ ਦੇ ਕੇ ਤੋਰਾਂਗੇ, ਫੇਰ ਨਾ ਕਿ ਉਹ ਦੱਸ ਕੇ ਆਇਓ, ਨਿਹੱਥੇ ਨਾ ਆਇਓ, ਆਪਣਾ ਸਮਾਨ ਲੈ ਕੇ ਆਇਓ ਜੀ।
ਕੀ ਤੁਹਾਡੇ ਹੁਣ ਨਿਸ਼ਾਨ ਹੈ ਕਿ ਤੁਹਾਡੇ ਗਲ ਪਏ ਹੋ?
ਇਹ ਮੈਂ ਹਾਂਜੀ, ਅਸੀਂ ਥਾਣੇ ਗਏ, ਥਾਣੇ ਦੇ ਬਾਹਰ ਸੰਤ ਦਾ ਮੁੰਡਾ ਪਿਆ ਹੈ ਜੀ ਸੁੱਖਾ, ਉਹ ਥਾਣੇ ਦੇ ਬਾਹਰ ਗਲ ਪਿਆ ਮੇਰੇ ਜੀ।
ਠੀਕ, ਬਾਹਰ ਪਿਆ ਹੈਗਾ। ਕੋਈ ਪੁਰਾਣੀ ਰੰਜਿਸ਼?
ਕੋਈ ਨਹੀਂ ਜੀ, ਇਲੈਕਸ਼ਨ ਤੋਂ ਬਾਅਦ ਹੀ ਹੈ ਜੀ, ਕੋਈ ਸਾਡੀ ਹੈ ਨਹੀਂ ਐਡੀ।
ਉਹਨਾਂ ਦੇ ਦੱਸਣ ਮੁਤਾਬਕ ਤੁਸੀਂ ਆਣ ਕੇ ਹਸਪਤਾਲ ਵੀ ਉਹਨਾਂ ਦੇ ਗਲ ਪਏ।
ਇਹ ਇੱਥੇ ਕੈਮਰੇ ਹੈਗੇ, ਫੁਟੇਜ ਕਢਵਾ ਲਓ ਜੀ, ਬਣਦੀ ਕਾਰਵਾਈ ਕਰ ਦਿਓ ਜੇ ਹੈ ਕੋਈ ਜੀ। ਹਾਂਜੀ, ਤੁਸੀਂ ਫੁਟੇਜ ਕਢਵਾਓ, ਕੈਮਰੇ ਤਾਂ ਹੈਗਾ ਹੀ ਆ। ਇਹ ਕਹਿੰਦੇ ਸੀ ਤੈਨੂੰ ਹਸਪਤਾਲ ਨਹੀਂ ਅਸੀਂ ਪਹੁੰਚਣ ਦੇਣਾ, ਤੈਨੂੰ ਰਾਹ 'ਚ ਹੀ ਮਾਰ ਦੇਣਾ। ਫਿਰ ਮੈਂ ਮੁੰਡਿਆਂ ਨੂੰ ਕਿਹਾ, ਉਹ ਮੈਨੂੰ ਐਡਮਿਟ ਇੱਥੇ ਕਰਵਾਉਣ ਆਏ, ਫਿਰ ਇਹਨਾਂ ਉੱਤੇ ਪਤਾ ਨਹੀਂ ਫੋਨ ਕੀਤੇ ਆ, ਉਹ ਮੁਲਾਜ਼ਮ ਆਏ ਆ ਤੇ ਮੁੰਡਿਆਂ ਨੂੰ ਲੈ ਗਏ ਆ ਜੀ।
ਇਸ ਵੇਲੇ ਸਰਪੰਚ ਸਾਹਿਬ ਕਿੱਥੇ?
ਉਹ ਪਤਾ ਨਹੀਂ, ਉਹ ਪਿੰਡ ਹੀ ਆ ਜੀ।
ਲਖਵੀਰ ਸਿੰਘ।
ਹਾਂਜੀ।
ਤੇ ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਕਰਨਵੀਰ ਹੈ ਜੀ। ਮੈਂ ਭਾਈ ਨਾਲ ਰਿਸ਼ਤੇਦਾਰੀ ਹੈ, ਮਾਸੀ ਦਾ ਮੁੰਡਾ ਜੀ। ਮੈਂ ਵੀ ਜਾ ਰਿਹਾ ਹੈਗਾ ਭਾਈ, ਪਿੰਡ ਨੂੰ ਚੱਲਿਆ ਹੈਗਾ, ਭਾਜੀ ਉਹਨਾਂ ਦੀ ਇੱਥੇ ਗੱਲਬਾਤ ਆਉਣ ਡਈ, ਮੈਂ ਉੱਥੇ ਰੁਕ ਗਿਆ ਜੀ। ਮੈਂ ਭਾਈ ਉਹਨਾਂ ਨੂੰ ਪੁੱਛਣ ਲੱਗ ਪਿਆ ਵੀ ਕੀ ਚੱਕਰ ਬਣਿਆ, ਇਹ ਕਿੱਦਾਂ ਆ। ਇੰਨੇ ਚਿਰ ਨੂੰ ਉਹਨਾਂ ਨੇ ਮੇਰੇ ਵੀ ਨਾਲ ਹੀ ਮਾਰਨ ਲੱਗ ਪਏ, ਕਹਿੰਦੇ ਤੂੰ ਨਾਲ ਆ ਇਹਦੇ, ਇਦਾਂ ਉਦਾਂ।
ਅਨੂਪ ਨੇ ਦਾਤ ਮਾਰੇ ਆ ਇਹਦੇ ਜੀ।
ਇੱਥੇ ਵੱਜਾ ਜੀ ਇੱਕ, ਇੱਥੇ ਵੱਜਾ, ਬਾਕੀ।
ਜੋ ਤੁਹਾਡੇ ਤੇ ਪਹਿਲੀ ਪਾਰਟੀ ਦੋਸ਼ ਲਾ ਰਹੀ, ਉਹ ਸੱਚੇ ਕਿ ਝੂਠੇ?
ਕਿਹੜੇ ਜੀ?
ਕਿਹੜੀ ਪਾਰਟੀ?
ਜਿਹੜੀ ਪਾਰਟੀ ਜਿਨ੍ਹਾਂ ਨੂੰ ਸੱਟਾਂ ਵੀ ਪਹਿਲਾਂ ਦਾਖਲ ਹੋਏ।
ਦਾਖਲ ਅਸੀਂ ਪਹਿਲਾਂ ਹੋਣ ਆਏ ਆ ਜੀ, ਇਹਨਾਂ ਨੇ ਪੁਲਿਸ ਪਵਾਤੀ ਹੈ ਜੀ। ਉਹ ਸਾਨੂੰ ਫੜ ਕੇ ਲੈ ਗਏ, ਫੁਟੇਜ ਕਢਵਾਓ ਸਾਰੀ ਇੱਥੇ। ਇਹਨਾਂ ਨੇ ਪੁਲਿਸ ਉੱਤੇ ਪਤਾ ਨਹੀਂ ਕਾਲ ਕਰਕੇ ਜੀ ਸਾਨੂੰ ਮਾਰਨ ਆਏ ਕੁਛ ਵੀ। ਪੁਲਿਸ ਮੈਨੂੰ ਲੈ ਗਈ ਸਿਟੀ, ਠੀਕ ਹੈ ਜੀ। ਉੱਥੋਂ ਮੈਂ ਆਇਆ, ਆਪਣੀ MRI ਦਾ ਪਰਚੀ ਦਿਖਾ ਕੇ ਉੱਥੋਂ ਆਏ ਅਸੀਂ ਵਾਪਸ। ਇਹ ਫਿਰ ਇਹਨਾਂ ਨੇ ਆਪ ਦਾਖਲ ਪਹਿਲਾਂ ਹੋਣ ਕਰਕੇ ਕੁਛ ਡਰਾਮਾ ਕੀਤਾ ਹੈ ਜੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਹੋ?
ਮੰਗ ਕਰਦੇ ਹਾਂ ਕਿ ਬਣਦੀ ਕਾਰਵਾਈ ਕੀਤੀ ਜਾਵੇ ਤੇ ਜੋ ਵੀ ਪਿੰਡ ਦਾ ਕੰਮ ਹੈ ਉਹ ਸਾਨੂੰ ਕਰਨ ਦਿੱਤਾ ਜਾਵੇ ਜੀ। ਕੋਈ ਵਿਕਾਸ ਦਾ ਜਿਹੜਾ ਵੀ ਅਸੀਂ ਕਰ ਰਹੇ ਹਾਂ, ਉਹ ਚ ਨਾ ਆਪਣਾ ਕਰਨ ਦਖਲ ਅੰਦਾਜ਼ੀ ਜੀ। ਜੇ ਅਸੀਂ ਨਜਾਇਜ਼ ਕਰਦੇ ਹਾਂ ਕੋਈ ਵੀ, ਇਹ ਆਪਣੀ FIR ਕਰਵਾ ਸਕਦੇ ਕਿ ਆਹ ਨਜਾਇਜ਼ ਅਸੀਂ ਪਿੰਡ 'ਚ ਕੋਈ ਕੰਮ ਕਰ ਰਹੇ ਜਾਂ ਕੁਛ ਆ, ਉਹ ਬਣਦੀ ਕਾਰਵਾਈ ਆਪਣੀ ਸਾਡੇ ਤੇ ਕਰਵਾ ਸਕਦੇ, ਪਰ ਇਹ ਗਾਲੀ ਗਲੋਚ ਨਾ ਕਰਨ, ਵੀਡੀਓ ਨਾ ਪਾਣ ਤੇ ਵੰਗਾਰਦੇ ਆ ਸਾਨੂੰ। ਹਾਂਜੀ।
ਇਹ ਸਨ ਜਿਹੜੇ ਹੁਣੇ ਹੁਣੇ ਫੱਤੂ ਢਿੰਗਾ ਦੇ ਵਿੱਚ ਖਹਿਬਾਜ਼ੀ ਨਾਲ ਲੜਾਈ ਹੋਈ ਚੋਣਾਂ ਤੋਂ ਬਾਅਦ, ਤੇ ਦੋਨੇ ਪਾਰਟੀਆਂ ਇੱਕ ਦੂਜੇ ਤੇ ਦੋਸ਼ ਲਾ ਰਹੀਆਂ ਨੇ। ਉਹ ਕਹਿੰਦੇ ਅਸੀਂ ਸੱਚੇ, ਉਹ ਕਹਿੰਦੇ ਅਸੀਂ ਸੱਚੇ ਆ। ਇਹ ਤੇ ਟਾਈਮ ਹੀ ਦੱਸੂਗਾ ਕਿਹੜਾ ਸੱਚਾ।